ਅਵਤਾਰ ਮਾਨ ਮੈਨੂੰ ਮਿਲੇ, ਅਵਤਾਰ ਮਾਨ ਜਿਹੇ ਤਾਂ।
ਬਾਈ ਜੀ, ਇੱਕ ਸੱਚਾਈ ਵਾਲੀ ਗੱਲ ਆ ਕਿ ਅਸੀਂ ਲਗਭਗ ਤੀਹ ਬੱਤੀ ਸਾਲ ਤੋਂ ਪੁਰਾਣੇ ਦੋਸਤ ਆ। ਤੀਹ ਬੱਤੀ ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ ਵਿੱਚ ਜਦੋਂ ਸਮਾਂ ਗੁਜ਼ਰਦਾ। ਅਸੀਂ ਕਾਲਜ ਇਕੱਠੇ ਪੜ੍ਹੇ ਆ, ਕਾਲਜ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਈ ਮਨਜੀਤ ਐਮਐਲਏ ਬਣ ਗਏ ਸੀ, ਬਾਈ ਚ ਐਮਐਲਏ ਬਣ ਗਏ। ਜਿਹੜਾ ਬੰਦਾ ਯਾਰ ਤੀਹ ਬੱਤੀ ਸਾਲ ਪੁਰਾਣੇ ਦੋਸਤਾਂ ਨੂੰ ਭੁੱਲਿਆ ਨਹੀਂ, ਤੁਹਾਨੂੰ ਸੱਤ ਸੱਤ ਅੱਠ ਸਾਲ ਵਾਲਿਆਂ ਨੂੰ ਕਿਵੇਂ ਭੁੱਲ ਜੂ ਯਾਰ। ਬਾਈ ਇਹ ਇਹ ਕਿਸੇ ਨੇ ਨਹੀਂ ਗੱਲ ਕੀਤੀ ਹੋਣੀ ਅੱਜ ਤੱਕ। ਕਿਸੇ ਵਿਅਕਤੀ ਵਿਸ਼ੇਸ਼ ਦੀ ਸ਼ਖਸੀਅਤ ਦੀ ਪਛਾਣ ਕਰਨੀ ਹੋਵੇ ਨਾ, ਉਹਦੇ ਯਾਰ ਦੇਖਣੇ ਪੈਂਦੇ ਆ ਵੀ ਕਿੰਨੇ ਕੁ ਪੁਰਾਣੇ ਆ, ਕਿੰਨੇ ਕੁ ਪੁਰਾਣੇ ਯਾਰਾਂ ਨਾਲ ਵਰਤਦਾ ਉਹ। ਜਦੋਂ ਬਾਈ ਸਾਈਕਲ ਸਾਈਕਲ ਦੇ ਪੈਂਚਰ ਲਾਉਣ ਨੂੰ ਪੈਸੇ ਨਹੀਂ ਸੀ ਹੁੰਦੇ ਬਾਈ, ਉਦੋਂ ਦਾ ਯਾਰ ਆ ਸਾਡਾ। ਤੇ ਅੱਜ ਤਾਂ ਬਾਈ ਐਮਐਲਏ ਆ। ਤੇ ਅੱਜ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਮੰਤਰੀ, ਐਮਐਲਏ, ਸਪੀਕਰ ਸੰਧਵਾਂ ਸਾਹਿਬ, ਵੱਡੇ ਵੱਡੇ ਅਫਸਰ ਸਾਹਿਬਾਨ ਇੱਥੇ ਸਟੇਜ ਤੇ ਨੱਚ ਕੇ ਗਏ ਆ। ਸਾਡੇ ਵੀਰ ਨੇ ਸਾਨੂੰ ਉਹਨਾਂ ਦੇ ਨਾਲ ਨਚਾਇਆ ਯਾਰ, ਐਡੂ ਵੱਡੀ ਗੱਲ ਕੀ ਗੱਲ ਹੋ ਸਕਦੀ ਹੈ ਯਾਰ।
ਬਿਲਕੁਲ ਬਿਲਕੁਲ।
ਬਾਈ ਯਾਰ ਨੇ ਯਾਰੀ ਨਿਭਾਤੀ ਯਾਰ। ਯਾਰ ਜਿਹੜੇ ਯਾਰਾਂ ਦੇ ਯਾਰ ਹੁੰਦੇ ਆ ਨਾ, ਉਹੀ ਲੰਮੀ ਲੰਮਾ ਸਫ਼ਰ ਤੈਅ ਕਰਦੇ ਨੇ। ਬਾਈ ਜਸਪ੍ਰੀਤ ਸਿੰਘ ਮਿੰਟੂ ਸਾਡੇ ਬਚਪਨ ਦੇ ਕਾਲਜ ਦੇ ਦੋਸਤ ਨੇ, ਸਰਬਜੀਤ ਪੱਟੀ ਡੇੜਕਾ, ਅਹ ਮੇਰਾ ਵੀਰ ਬਹੁਤ ਵਧੀਆ ਪੱਤਰਕਾਰ ਕੁਲਦੀਪ ਲੋਟ, ਮਨਜੀਤ ਬਿਲਾਸਪੁਰੀ। ਅਸੀਂ ਖੁਦ ਸਾਰੇ ਅਖਬਾਰਾਂ 'ਚ ਲੰਮਾ ਸਮਾਂ ਲਿਖਦੇ ਰਹੇ ਹਾਂ, ਪੱਤਰਕਾਰੀ ਇਕੱਠਿਆਂ ਨੇ ਕੀਤੀ ਆ। ਤੇ ਮੈਂ ਜਦੋਂ ਕਾਲਜ ਗਾਉਂਦਾ ਹੁੰਦਾ ਸੀ, ਬਾਈ ਮਨਜੀਤ ਸਿੰਘ ਹੋਣੀ ਅ, ਲਿਖਦੇ ਹੁੰਦੇ ਸੀ, ਇਹਨਾਂ ਦਾ ਬਹੁਤ ਵੱਡਾ ਹੱਥ ਹੁੰਦਾ ਸੀ, ਮੈਨੂੰ ਥਾਪੜਾ ਬਹੁਤ ਹੁੰਦਾ ਸੀ, ਬਾਈ ਚੱਕ ਦੇ ਫੱਟੇ ਤੇਰੇ ਨਾਲ ਆ, ਇੰਨੀ ਗੱਲ ਹੀ ਬਹੁਤ ਹੁੰਦੀ ਸੀ। ਬਾਈ ਪੰਜਾਬ ਤੋਂ ਫਸਟ ਆ ਗਈ ਸੀ ਬਾਈ ਹੁਣਾਂ ਦੇ ਸਿਰ ਤੇ ਯਾਰ। ਅੱਜ ਵੀਰ ਦੇ ਵਿਆਹ ਤੇ, ਵੀਰ ਦੀ ਬੇਟੀ ਦੇ ਵਿਆਹ ਤੇ ਆਏ ਆ। ਸਾਡੀ ਭਤੀਜੀ ਜਿਹੜੀ ਨਿੱਕੀ ਹੁੰਦੀ ਨੂੰ ਅਸੀਂ ਪਲਦਿਆਂ ਦੇਖਿਆ, ਬਾਈ ਅੱਜ ਉਹਨੇ ਬਾਬਲ ਬਣ ਕੇ ਜਿ- ਬੇਟੀ ਨੂੰ ਜਿੱਥੇ ਤੋਰਿਆ, ਉੱਥੇ ਯਾਰਾਂ ਦੋਸਤਾਂ ਦਾ ਵੀ ਪੂਰਾ ਮਾਣ ਸਤਿਕਾਰ ਕੀਤਾ। ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਬਾਹਲੇ ਸ਼ਬਦ ਤਾਂ ਨਹੀਂ ਕਹਿਣੇ, ਮਾਣਕ ਸਾਹਿਬ ਦੀਆਂ ਉਹ ਲਾਈਨਾਂ ਯਾਦ ਆ ਰਹੀਆਂ ਨੇ।
ਹਾਂ, ਬੋਲੋ।
ਬੂਰ ਪਿਆ ਕਣਕਾਂ ਨੂੰ ਮਾਏ,
ਵੈਰੀ ਗੁੱਡ।
ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣ ਮੈਂ ਦਿਲਾਂ ਦੀਆਂ ਸਾਂਝਾਂ ਵੇ ਬਾਵਲ ਵੇ ਅਸਾਂ ਸਿਦਕਾਂ ਨਾਲ ਹੰਢਾਈਆਂ।
ਕੂੰਜਾਂ ਵਾਂਗ ਪਰੌਣੀਆਂ ਧੀਆਂ ਆ ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਦਿਲੋਂ ਧੰਨਵਾਦ। ਮਨਜੀਤ ਸਿੰਘ ਬਿਲਾਸਪੁਰ, ਯਾਰਾਂ ਦੇ ਯਾਰ ਬਾਈ ਕੁਲਵੰਤ ਸੇਖੋਂ ਜੀ, ਬਹੁਤ ਪਿਆਰੇ ਮਿੱਤਰ ਤੁਹਾਡੇ ਰੂਹ।